ਸਿਮਰਿਐ, ਤੇਗ ਬਹਾਦਰ ਸਿਮਰਿਐ। ਸਿਮਰੋ ਸੰਗਤ ਜੀ ਸਤਿਗੁਰਾਂ ਨੂੰ ਅੱਜ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਜਿਹੜੇ ਕਹਿਣ ਨੂੰ ਬੜਾ ਇਮਾਨਦਾਰ ਸੀ, ਖੁਦਾ ਪ੍ਰਸਤ ਸੀ, ਲਿਖਦੇ ਇਤਿਹਾਸਕਾਰ ਨਾ, ਉਹ ਟੋਪੀਆਂ ਬਣਾ ਕੇ ਗੁਜ਼ਾਰਾ ਕਰਦਾ ਸੀ, ਕੁਰਾਨ ਲਿਖ ਕੇ। ਪਰ ਗੁਰੂ ਗੋਬਿੰਦ ਸਿੰਘ ਸ਼ਬਦ ਵਰਤੇ, ਨਾ ਇਮਾਂ ਪ੍ਰਸਤੀ, ਨਾ ਔਜ਼ਾਏ ਦੀਂ, ਨਾ ਸਾਹਿਬ ਸ਼ਨਾਸੀ, ਨਾ ਮੁਹੰਮਦ ਯਕੀਂ। ਸ਼ਹਿਨਸ਼ਾਹ ਔਰੰਗਜ਼ੇਬ ਆਲਮੀ ਕੇ ਦਾਰਾਏ ਦੌਰ ਅਸਤ ਦੂਰ ਅਸਤ ਦੀਂ, ਹਮੂ ਮਰਦ ਬਾਇਦ ਸ਼ਵਦ ਸੁਖਨਵਰ, ਨਾ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਮਰਦ ਉਹ ਹੁੰਦਾ ਹੈ ਜਿਹੜਾ ਅੰਦਰੋਂ ਬਾਹਰੋਂ ਇੱਕ ਹੋਵੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਨੇ ਉਹਦੀ ਸ਼ਬਦ ਵਰਤੇ, ਠੀਕਰਾ ਭੰਨਿਆ, ਵੇਖੋ ਸ਼ਬਦ, ਪੈਰਾਂ 'ਚ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਸਰੀਰ ਦਾ ਠੀਕਰਾ ਦਿੱਲੀ ਦੇ ਬਾਦਸ਼ਾਹ ਦੇ ਸਿਰ 'ਚ ਭੰਨਿਆ ਹੈ। ਠੀਕਰ ਫੋਰ ਦਲੀਸ ਸਿਰ ਪ੍ਰਭਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ। ਯਾਦ ਰੱਖਿਓ, ਬਡੋ ਸਾਕਾ, ਸੀ ਨਾ ਉਚਰੀ, ਸਿਰ ਨਾ ਦੀਆ। ਕਿੱਡੇ ਡੂੰਘੇ ਸ਼ਬਦ ਨੇ ਜੀ ਇਹ। ਠੀਕਰ ਫੋਰ ਦਲੀਸ ਸਿਰ ਪ੍ਰਭਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨੂ ਆਨ, ਕਿਉਂਕਿ ਇਤੀ ਹੈ ਨਾ, ਇਹ ਸਮਾਪਤੀ ਹੋ ਗਈ ਇਹਦੇ ਨਾਲ। ਕਰੀ ਨਾ ਕਿਨੂ ਆਨ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ ਹੈ, ਹੈ, ਹੈ ਸਭ ਜਗ ਭਇਓ ਜੈ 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 ਸੁਰਲੋਕ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ, ਮੇਰੀ ਬੇਨਤੀ ਹੈ, ਮਹਾਰਾਜ ਨੇ ਚਲੋ ਜਪਜੀ ਸਾਹਿਬ ਦਾ ਪਾਠ ਕੀਤਾ। ਸੰਗਤ ਜੀ, ਮੈਂ ਹਰ ਥਾਂ, ਮੈਂ ਦਿੱਲੀ ਵੀ ਕਿਹਾ, ਭਾਵੇਂ ਉੱਥੇ ਕਥਾ ਕਰਕੇ ਮੈਂ ਕਿਹਾ, ਅੱਜ ਪ੍ਰਧਾਨ ਚਲੋ ਰਜਿੰਦਰ ਸਿੰਘ ਜੀ ਨੇ, ਕੱਲ੍ਹ ਹੋਰ ਬਣ ਜਾਣਾ ਹੈ, ਦਿੱਲੀ ਦੇ ਬਦਲ ਜਾਣਗੇ, ਪਰ ਮੇਰੀ ਇੱਕ ਬੇਨਤੀ ਹੈ, ਜਿਹੜੇ ਪੰਥਕ ਤੇ ਗੁਰੂ ਮੁਹੱਬਤ ਵਾਲੇ ਕਾਰਜ ਨੇ ਨਾ, ਇਹ ਮਿਲ ਜੁਲ ਕੇ ਬੜਾ ਆਨੰਦ ਹੁੰਦਾ ਹੈ। ਮਿਲਣ ਤੋਂ, ਕਿਉਂਕਿ ਹਕੂਮਤ ਚਾਹੁੰਦੀ ਹੈ, ਸ਼ਬਦ ਮੈਂ ਵਰਤਿਆ, ਸਿੰਘ ਸਾਹਿਬ ਨੇ ਕਹਿ ਕੇ ਕਿਸੇ ਤਰੀਕੇ ਨਾਲ ਇਹ ਖਿੰਡੇ ਰਹਿਣ, ਪਾਟੇ ਰਹਿਣ। ਮੈਂ ਕਿਸੇ ਪਾਰਟੀ ਦਾ ਨੁਮਾਇੰਦਾ ਬਣ ਕੇ ਨਹੀਂ, ਖਿੰਡ ਪੁੰਡ ਕੇ ਵੀ ਇੱਕ ਹੋ ਜਾਓ, ਪਰ ਦੁੱਖ ਉਦੋਂ ਲੱਗਦਾ ਹੈ ਜਦੋਂ ਇਸ ਰੁੱਖ ਦੇ ਬਣੇ ਹੋਏ ਦਸਤੇ ਕੁਹਾੜੇ 'ਚ ਪੈ ਕੇ ਇਸੇ ਰੁੱਖ ਨੂੰ ਵੱਢਣ ਤੁਰ ਪੈਂਦੇ ਆ। ਕੁਹਾੜੇ ਕੱਲੇ ਦਾ ਡਰ ਥੋੜ੍ਹਾ, ਆ ਜਾ ਹਾਂ ਕੱਲਾ। ਉਹਦਾ ਜਦੋਂ ਦਸਤਾ ਬਣ ਕੇ ਕੋਈ ਵਾਰ ਕਰਦਾ, ਉਦੋਂ ਖੇਦ ਲੱਗਦਾ ਹੈ, ਉਦੋਂ ਅਫਸੋਸ ਹੁੰਦਾ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ, ਉਹਨਾਂ ਦੀ ਸ਼ਹਾਦਤ ਅਦੁੱਤੀ ਸ਼ਹਾਦਤ ਹੈ।